ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਸਤਿ ਸ਼੍ਰੀ ਅਕਾਲ।
ਠੀਕ ਜੇ ਸਿੱਧਾ?
ਵਧੀਆ ਵਧੀਆ ਵੀਰ ਜੀ, ਵਧੀਆ, ਚੜ੍ਹਦੀ ਕਲਾ।
ਅੱਗੇ ਨੂੰ ਫਰਕ ਹੈ ਕੋ?
ਹਾਂਜੀ ਹਾਂਜੀ, ਫਰਕ ਹੈ, ਫਰਕ ਹੈ।
ਆਂਦੇ ਸਿਹਤ ਵਾਹਵਾ ਢਿੱਲੀ ਹੋ ਗਈ ਆ।
ਆਹੋ ਆਹੋ, ਢਿੱਲੀ ਹੋ ਗਈ ਥੋੜ੍ਹਾ।
ਠੀਕ ਆ, ਸ਼ੁਕਰ ਮਹਾਰਾਜ ਤੰਦਰੁਸਤੀ ਬਖਸ਼ੇ।
ਹਾਂ ਹਾਂ, ਠੀਕ ਹੈ।
ਤੇ ਕੰਮ ਵੀ ਮਹੀਨਾ ਡੇਢ ਮਹੀਨਾ ਹਿਸਾਬ ਨਾਲ ਬੰਦ ਰਿਹਾ।
ਆਹ ਮਹੀਨਾ ਡੇਢ ਮਹੀਨਾ ਬੰਦ ਹੀ ਰਿਹਾ ਵਾ, ਇੱਕ ਦੋ ਪਸ਼ੂ ਲਾਏ ਵਿੱਚੋਂ ਹੈਂ।
ਸਰੀਰ ਬੜਾ ਘਟਾਤਾ ਜੀ, ਸਰੀਰ ਬੜਾ, ਰੋਟੀ ਪਾਣੀ।
ਸਰੀਰ ਤੁਹਾਨੂੰ ਪਤਾ ਫਿਰ ਰੋਟੀ ਪਾਣੀ ਦੇ ਮੁਤਾਬਕ ਹੀ ਸਰੀਰ ਬਣਦਾ।
ਹਾਂ, ਚਲੋ ਕੋਈ ਨਹੀਂ, ਗੁਰੂ ਰਾਮਦਾਸ ਕਿਰਪਾ ਕਰੇ ਤੁਹਾਡੇ ਤੇ।
ਹਾਂਜੀ ਹਾਂਜੀ
ਤੇ ਚਲੋ ਮਹਾਰਾਜ ਇਸੇ ਦਾ ਕਰੋ, ਕਾਰੋਬਾਰ ਚਲਾਓ।
ਹਾਂਜੀ ਹਾਂਜੀ।
ਤੇ ਐਡਰੈਸ ਕਰੀਏ ਨੋਟ ਬਾਈ ਜੀ।
ਐਡਰੈਸ ਵੀਰ ਜੀ, ਪਿੰਡ ਹੈਗਾ ਸੁਰ ਸਿੰਘ ਤੇ ਜ਼ਿਲ੍ਹਾ ਸ੍ਰੀ ਤਰਨਤਾਰਨ ਸਾਹਿਬ ਤੇ ਤਹਿਸੀਲ ਲੱਗਦੀ ਆਪਾਂ ਨੂੰ ਪੱਟੀ।
ਹੂੰ ਹੂੰ ਠੀਕ ਹੈ।
ਹਾਂਜੀ,
ਤੇ ਸ਼ੁਰੂਆਤ ਉਧਰੋਂ ਕਰੀਏ ਬਾਈ ਜੀ, ਮੈਂ ਤੋਂ ਕਰੀਏ ਨਾ।
ਜਿੱਧਰੋਂ ਮਰਜ਼ੀ ਕਰ ਲਓ ਵੀਰ ਜੀ। ਹਾਂਜੀ ਹਾਂਜੀ, ਮੈਂ ਮੀਣੀ ਮੀਣੀ ਬਿਲਕੁਲ ਮੀਣੀ।
ਮੈਂ ਆ ਗਈ ਮੀਨੀ ਬਿਲਕੁਲ ਹਨਾ। ਸੂਆ ਕਿਨਵਾ ਆ ਗਈ ਬਾਈ ਜੀ?
ਸੂਆ ਵੀਰ ਜੀ ਦੂਜਾ, ਸਿੰਘ ਸਿੰਘ ਹਿਲਦੇ ਦੋਵੇਂ ਮੀਣੇ।
ਸਿੰਘ ਹਿਲਦੇ ਆ, ਦੋਵੇਂ ਸਿੰਘ ਹਿਲਦੇ ਆ।
ਸਿੰਘ ਆ ਵੇਲੇ ਹਿਲਦੇ।
ਆ ਆ ਘੱਟ ਹਿਲਦਾ ਹਨਾ, ਠੀਕ, ਉਹ ਜ਼ਿਆਦਾ ਹਿਲਦਾ।
ਹਾਂ, ਹਿਲਦੇ ਹਿਲਦੇ ਦੋਵੇਂ ਹਿਲਦੇ।
ਸੱਜਣੋ ਮੀਨੀ ਝੋਟੀ ਆ, ਸੂਆ ਤੀਜਾ ਲਾ ਲਿਓ ਮੇਰੇ ਹਿਸਾਬ ਨਾਲ।
ਹਾਂ,
ਤੇ ਥਣ ਥੁਣ ਦੂਜਾ ਹੀ ਆ, ਠੀਕ ਆ, ਭਾਵੇਂ ਦੂਜਾ, ਠੀਕ ਆ।
ਨਹੀਂ ਨਹੀਂ, ਪਿਓਰ ਹੀ ਦੂਜਾ, ਪਿਓਰ ਹੀ ਦੂਜਾ, ਦੂਜਾ ਹੀ ਦੂਜਾ। ਹਾਂ,
ਖੁੱਲ ਗਈ। ਤੇ ਦੁੱਧ ਬਾਈ ਕਿੰਨਾ ਕੋਲ ਹੋਊਗਾ ਪੱਕਾ?
ਦੁੱਧ ਵੀਰ ਜੀ ਪੰਜ ਕਿਲੋ ਜਾਇ ਟਾਈਮ ਦੇ।
ਪੰਜ ਕਿਲੋ ਆ ਗਿਆ ਹਨਾ। ਤੇ ਮਿਲਦੀ ਬਾਈ ਜੀ ਕਿੱਦਾਂ?
ਹਾਂਜੀ, ਮਿਲਦੀ ਵੀਰ ਜੀ ਏਡੀ ਠੰਡੀ ਧੀਰੀ ਜੇ, ਤੁਹਾਨੂੰ ਵਿਖਾ ਹੀ ਦਿੰਨੇ ਆ ਇਹਦਾ ਜਲਵਾ ਕਰਮਾਂ ਵਾਲੀ ਦਾ।
ਹੂੰ ਅੱਛਾ, ਵਾਹ,
ਇਹਨੇ ਲੱਤ ਮਾਰਨ ਦੀ ਥੋੜਾ ਜਾ ਜਾ ਕਰੇ ਕਰਮਾਂ ਵਾਲੀ ਨੂੰ।
ਅੱਛਾ
ਨਾ ਨਾ ਨਾ, ਇਹ ਤਾਂ ਵਰਕਾ ਹੀ ਪਾੜ ਦਿਓ ਉਹਦੇ, ਇਸ ਤਰ੍ਹਾਂ ਮਿਲ ਪੈਣੀ।
ਇਸ ਤਰ੍ਹਾਂ ਮਿਲੂਗੀ ਪਾ ਪਹਾੜੇ ਤੇ।
ਹਾਂ ਹਾਂ, ਭਾੜਾ ਪਾ ਲਓ ਨਾ ਪਾ ਲਓ, ਇੱਕ ਬਰਾਬਰ ਹੈ, ਕੋਈ ਗੱਲ ਨਹੀਂ।
ਠੀਕ ਆ, ਪਹਾੜੇ ਤੇ, ਠੀਕ ਆ। ਲਓ ਸੱਜਣੋ ਮੀਨੀ ਝੋਟੀ ਆ, ਦੂਜਾ ਸੂਆ ਹੀ ਖਾਸ ਕਰਕੇ ਬਾਈ ਆਂਦਾ।
ਹਾਂਜੀ ਹਾਂਜੀ, ਵਜਨ ਵੇਖ ਲਓ ਫੁੱਲ ਜੇ।
ਹੂੰ ਵਾਕਿਆ ਹੀ ਵਾਕਿਆ ਹੀ ਚੀਜ਼ ਤੋਹਫਾ ਹੀ ਆ। ਲਓ ਜੀ, ਲਾਇਓ ਬਾਈ ਜੀ, ਲਾਇਓ।
ਆਇਓ,
ਲਓ ਜੀ,
ਵਜਨ ਵੇਖ ਲਓ ਕਿੱਡਾ ਜੇ।
ਵਾਕਿਆ ਹੀ
ਹਾਂ,
ਵਜਨ ਲੋਡ ਦੀ ਪੂਰੀ ਆ ਹਨਾ, ਬਸ ਠੀਕ ਹੈ।
ਪੂਰੀ ਪੂਰੀ।
ਤੇ ਬਾਈ ਜੀ ਦੀ ਕੀਮਤ ਫਿਰ ਕਿੰਨੀ ਕਰ ਦਈਏ
ਕੀਮਤ ਵੀ ਜੀ ਲੈਣ ਦੇਣ ਵਾਲਾ ਮੁੱਲ ਜਾਇਜ਼ ਹੀ ਆਪਣਾ।
ਜੀ?
ਹਾਂ, ਮੁੱਲ ਜੇ ਚੌਦਾਂ ਸੌ ਰੁਪਿਆ ਛੋਟ ਹੋਣੀ ਆ, ਇੱਕੋ ਫਿਕਸ ਕਰਨਾ ਵਾ, ਅੜਤਾਲੀ ਹਜ਼ਾਰ ਦੀ ਦੇ ਦਾਂਗੇ, ਇਹ ਤੋਂ ਘੱਟ ਨਹੀਂ ਦੇਣੀ।
ਇੱਕੋ ਫਿਕਸ ਹੀ ਕਰ ਦਿਓ। ਹਾਂ ਤੇ ਨਾ ਹੀ ਇਹ ਤੋਂ ਘੱਟ ਨਹੀਂ। ਠੀਕ, ਓਕੇ। ਤੇ ਜਿਹੜਾ ਕੱਟਾ ਨਾਲ ਇਹ ਕੀ ਕੀ ਹਿਸਾਬ ਆ?
ਇਹ ਕੱਟਾ ਵੀਰ ਜੀ ਹੈਗਾ ਜੇ ਕੱਚਾ ਖੀਰਾ ਜੇ ਜੇ ਤੇ ਕੱਟਾ ਬਹੁਤ ਚੰਗਾ ਮੰਨਣ ਵਾਲਾ ਜੇ, ਤੇ ਦੇਣਾ ਰੱਖਣ ਵਾਲੇ ਵੀਰ ਨੂੰ ਆਪਾਂ ਨੂੰ।
ਹਾਂ ਠੀਕ ਆ, ਓਕੇ ਓਕੇ, ਠੀਕ ਹੈ।
ਠੀਕ ਹੈ ਜੀ, ਰੱਖਣ ਵਾਲਾ ਵੀਰ ਹੀ ਫੋਨ ਲਾਵੇ, ਉਹ ਤਰ੍ਹਾਂ ਦੂਸਰਾ ਵੀਰ ਮੈਨੂੰ ਫੋਨ ਨਾ ਲਾਵੇ।
ਹੂੰ ਓਕੇ, ਕੋਈ ਨਹੀਂ, ਬੰਦ ਠੀਕ ਆ।
ਠੀਕ ਹੈ ਜੀ। ਹਾਂ, ਕੱਟਾ ਆਂਡਾ ਉਂਡਾ ਦਾ ਬਹੁਤ ਸਾਫ਼ ਜੇ ਤੇ ਵੇਖ ਲਓ।
ਹੂੰ
ਹਾਂ
ਸੱਜਣੋ ਸੋਹਣਾ ਕੱਟਾ ਬੰਨ ਵਾਲਾ ਜੇ, ਚਲੋ ਬੱਚਾ ਖੀਰਾ। ਬੰਦ ਹੋ ਬਾਈ ਜੀ, ਲਾਇਓ।
ਹਾਂਜੀ, ਤੇ ਵੇਖ ਲਓ ਕੱਟਾ ਬਹੁਤ ਸਾਫ਼ ਜੀ।
ਹੂੰ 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 ਠੀਕ ਆ,
ਹਾਂ, ਵਜੂਦ ਵੀ ਪੂਰਾ ਜੇ, ਵਜੂਦ ਐਡਾ ਨਿੱਕਾ ਨਹੀਂ ਜੇ ਕੋਈ ਵੀਡੀਓ 'ਚ ਆਖੀ ਜਾਵੇ।
ਠੀਕ ਆ। ਤੇ ਬਾਈ ਜੀ ਦੀ ਕੀਮਤ ਕਿੰਨੀ ਕਰ ਦਈਏ?
ਕੀਮਤ ਵੀ ਜੀ ਲੈਣ ਦੇਣ ਵਾਲਾ ਮੁੱਲ ਹੀ ਆ, ਇੱਕੋ ਗੱਲ ਹੀ।
ਹੂੰ
ਖਾਣ ਤੇ ਨਾ ਆਪਾਂ ਗਿਆਰਾਂ ਹਜ਼ਾਰ ਦਾ ਦੇਣਾ ਜੀ।
ਦਸ ਦਾ ਹੀ ਦੇ ਦਈਏ, ਦਸ ਹਜ਼ਾਰ ਦਾ ਦੇ ਦਈਏ, ਦੇ ਦਈਏ, ਕੋਈ ਨਹੀਂ, ਦੇ ਦਈਏ।
ਹਾਂਜੀ, ਦਸ ਹਜ਼ਾਰ ਦਾ ਧੱਕਾ ਹੋ ਜਾਣਾ ਜੀ। ਹੈਂ, ਰੱਖਣ ਵਾਲਾ ਵੀਰ ਖੜੇ ਤੇ ਦਸਦਾ ਹੀ ਦੇ ਦਿਆਂਗੇ ਆਪਾਂ, ਕੋਈ ਗੱਲ ਨਹੀਂ ਆਪਾਂ ਨੂੰ ਉਹੋ ਜਿਹੀ ਨਹੀਂ ਕੋਈ ਵਿਚਾਰ।
ਠੀਕ ਆ, ਓਕੇ ਜੀ।
ਹੈਂ,
ਤੇ ਦੂਜੇ ਨੰਬਰ ਤੇ ਆ ਵੈੜ ਹਨਾ?
ਹਾਂਜੀ ਹਾਂਜੀ, ਤੀਜੇ ਨੰਬਰ ਤੇ ਵੈੜ ਆ।
ਠੀਕ, ਤੀਜੇ ਨੰਬਰ ਤੇ, ਸੌਰੀ।
ਹਾਂਜੀ ਹਾਂਜੀ, ਵੈੜ
ਤੇ ਇਹ ਕੋਲ ਕਿੰਨਾ ਕੁ ਬਾਈ ਜੀ ਦੁੱਧ ਹੋਊਗਾ?
ਵੈੜ ਥੱਲੇ ਵੀਰ ਜੀ ਇਸ ਟਾਈਮ ਦੁੱਧ ਹੈਗਾ ਜੀ ਗਿਆਰਾਂ ਬਾਰਾਂ ਕਿਲੋ।
ਲਾ ਦਿਓ ਮਾੜੀ ਜੀ।
ਹਾਂਜੀ, ਗਿਆਰਾਂ ਬਾਰਾਂ ਕਿਲੋ, ਠੀਕ ਹੈ ਜੀ।
ਲਓ ਜੀ, ਠੀਕ ਆ, ਓਕੇ
ਹਾਂ ਹਾਂ, ਵੇਖ ਲਓ ਥਾਂ ਥੂਣ ਪੂਰਾ, ਠੀਕ ਹੈ ਜੀ।
ਓਕੇ ਓਕੇ ਓਕੇ।
ਹਾਂ, ਤੇ ਠੰਡੀ ਧੀਰੀ ਪੂਰੀ, ਇਹ ਨਹੀਂ ਵੀ ਲੱਤ ਛੜ ਵਾਲੀ ਨਹੀਂ ਗੀ ਨਾ।
ਹੂੰ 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 ਠੀਕ ਆ।
ਹਾਂ ਹਾਂ,
ਧਾਰਾਂ ਮਾਰ ਦਈਆਂ?
ਧਾਰਾਂ ਮਾਰ ਦਈਏ।
ਲਓ ਮਾਰ ਦੋ।
ਕੋਈ ਵੀ ਮੇਰਾ ਵੀਰ ਆਨਲਾਈਨ ਮੰਗਾ ਲੈਂਦਾ ਵਾ। ਇੱਧਰ ਵੇਖ ਲਓ, ਐ ਗੰਨੇ ਵਰਗੀ ਧਾਰ ਪੋਲੀ, ਇੱਧਰ ਵੇਖ ਲਓ, ਇੱਧਰ, ਠੀਕ ਹੈ ਜੀ।
ਹੂੰ ਹੂੰ ਵਾਕਈ। ਹੂੰ ਹੂੰ ਠੀਕ ਹੈ,
ਹਾਂ, ਇੱਧਰ ਵੇਖ ਲਓ, ਸਾਫ।
ਵਾਕਈ।
ਹਾਂ, ਇੱਧਰ ਵੇਖ ਲਓ,
ਹੂੰ ਹੂੰ ਹੂੰ
ਕੋਈ ਭੂਰ ਨਹੀਂ, ਕੋਈ ਛੱਟਾ ਨਹੀਂ, ਕੋਈ ਲੈਣਾ ਨਹੀਂ ਦੇਣਾ ਨਹੀਂ।
ਵਾਕਈ, ਓਕੇ।
ਹੈਂ, ਹਾਂ, ਪੰਜਾਬ ਵਾਲੀ ਪੰਜਾਬ ਵਾਲੀ ਜਰਸੀ ਆ ਗਈ ਜੇ।
ਤੇ ਠੀਕ ਆ,
ਤੇ ਵਜੂਦ ਵੇਖ ਲਓ ਕਿੱਡਾ ਜੇ ਕਰਮ ਵਾਲੀ ਨੂੰ।
ਓਕੇ, ਠੀਕ ਆ।
ਹੈਂ,
ਲੈ ਤੇ ਮਗਰ ਕੀ ਕਹਿੰਦੇ?
ਮਗਰ ਫਲ ਵੱਛੀ ਸੀ, ਵੱਛੀ ਨਹੀਂ ਉਹਨਾਂ ਦਿੱਤੀ, ਨਹੀਂ ਦਿੱਤੀ ਉਹਨਾਂ ਨੇ।
ਵੱਛੀ ਨਹੀਂ ਦਿੱਤੀ। ਠੀਕ ਹੈ।
ਉਹ ਆਂਦੇ ਵੀ ਸਾਡੇ ਕੋਲ ਰਵਾ ਮੁੜ ਕੇ ਰਹਿ ਜੂਗਾ। ਤੇ ਪੰਜਾਬ ਵਾਲੀ ਜਰਸੀ ਵੇਖ ਲਓ ਕਿੱਡਾ ਕੱਦ ਜੇ।
ਹੂੰ ਹੂੰ
ਹੈਂ, ਵੇਖ ਲਓ
ਕ੍ਰੋਸ ਅੰਗ ਦੇ ਵਿੱਚ ਆ ਗਈ।
ਵਜੂਦ ਵੇਖ ਲਓ ਕਿੱਡਾ ਜੇ, ਤੇ ਚਮਕ ਦਮਕ ਵੇਖ ਲਓ ਕਿੱਡੀ ਜੇ।
ਲੈ ਬਾਈ। ਹੂੰ ਪੂਰੀ
ਹੈਂ, ਹਾਂ
ਵੱਡੀ ਵੈੜ ਹੈ ਨਾ।
ਹਾਂ, ਵੱਡੀ ਵੈੜ ਜੇ।
ਠੀਕ ਹੈ।
ਤੇ ਬਾਕੀ ਪੈਂਤੀ ਛੱਤੀ ਦਿਨ ਹੋ ਗਏ ਟੀਕਾ ਭਰਾਏ ਨੂੰ ਵੀ।
ਹੂੰ
ਹਾਂ,
ਲੈ ਚਲੋ ਕਰਮ ਬਾਈ ਜੀ, ਫਿਰ ਇਹਦੀ ਕੀਮਤ ਕੀ ਕਰ ਦਈਏ
ਤੇ ਚੌਵਾਂ ਕੁ ਮਹੀਨਿਆਂ ਦੀ, ਸਾਢੇ ਤਿੰਨਾਂ ਦੀ ਸੂਈ ਜੇ, ਤੇ ਪੈਂਤੀ ਛੱਤੀ ਦਿਨ ਹੋ ਗਏ ਟੀਕਾ ਭਰਾਏ ਨੂੰ।
ਭਰਾ ਨੂੰ?
ਹਾਂਜੀ,
ਤੇ ਇਹਦੀ ਕੀਮਤ ਬਾਈ ਜੀ ਫਿਰ ਕਿੰਨੀ ਕਰ ਦਈਏ?
ਕੀਮਤ ਜੀ ਲੈਣ ਦੇਣ ਵਾਲਾ ਮੁੱਲ ਹੀ ਇੱਕੋ ਗੱਲ ਹੀ ਆਪਾਂ ਕਰਨੀ ਜੇ,
ਹਾਂ,
ਆਪਾਂ ਉਨੱਤੀ ਹਜ਼ਾਰ ਦੀ ਵੈੜ ਦੇਣੀ ਜੀ।
ਅੱਛਾ, ਅਠਾਈ ਦੀ ਨਹੀਂ
ਹਾਂਜੀ, ਕੋਲ ਕੋਈ ਵੇਖ ਲਾਂਗੇ, ਭੈਣ ਭਰਾ ਦਾ ਦੂਰ ਨੇੜੇ ਵਾਲੇ ਦਾ ਹੁੰਦਾ ਮਾਨ ਤਾਨ।
ਕਰ ਦੋ, ਕੋਈ ਨਹੀਂ, ਅਠਾਈ ਦੀ ਮਾਰ ਦੋ ਥਾਪੀ ਖਿੱਚ ਕੇ ਇੱਕ।
ਕੋਈ ਨੀ ਕੋਈ ਨੀ ਕੋਈ ਨੀ, ਅਠਾਈ ਦੀ ਦੇ ਦਾਂਗੇ।
ਠੀਕ ਹੈ,
ਤੇ ਬਾਕੀ ਵੱਛੀ ਵੇਖ ਲਓ ਕਿੱਡੀ ਚੰਗੀ ਜੀ।
ਠੀਕ ਆ। ਆ ਗਈ ਸੂਈ, ਮਗਰ ਇਹਦੇ ਬੱਚਾ ਚੌਥੇ ਨੰਬਰ ਤੇ।
ਹਾਂਜੀ ਹਾਂਜੀ, ਇਹ ਸੂਈ ਜੀ, ਮਗਰ ਵੱਛਾ, ਮਗਰ ਵੱਛਾ।
ਠੀਕ ਹੈ। ਸੂਆ ਕਿੰਨਾ?
ਸੂਆ ਵੀਰ ਜੀ ਤੀਜਾ।
ਠੀਕ ਹੈ।
ਹਾਂਜੀ
ਲਓ ਸੱਜਣੋ, ਥੋੜਾ ਲਿਸ ਪਾਉਣਾ। ਤੇ ਦੁੱਧ ਪੱਕਾ ਕਿੰਨਾ?
ਹਾਂਜੀ, ਪੱਕਾ ਦੁੱਧ ਵੀਰ ਜੀ ਗਿਆਰਾਂ ਬਾਰਾਂ ਕਿਲੋ ਹੋਊਗਾ।
ਗਿਆਰਾਂ ਕਿਲੋ ਹਨਾ। ਲਓ ਜੀ,
ਥੋੜਾ ਜਿਹਾ ਲਿਸ ਗੁਣਾ ਹੈਗਾ ਵਾ।
ਤੇ ਸਮਾਂ ਸੱਜਣੋ ਨੋਟ ਕਰਿਓ, ਗਿਆਰਾਂ ਕੁ ਵਜੇ ਦਾ ਹੈ।
ਠੀਕ ਆ, ਤੇ ਉਸ ਹਿਸਾਬ ਨਾਲ ਆਰਡਰ ਕੁਆਲਿਟੀ ਦਾ ਹਿਸਾਬ ਲਾ ਲਿਓ ਕਿ ਜਿਹੜਾ ਚੋਈ ਚਵਾਈ ਦਾ ਹਨਾ ਬਾਈ।
ਮੋਬਾਈਲ ਤੇ ਟਾਈਮ ਵਿਖਾ ਦਿਓ ਵੀਰ ਉਹਨਾਂ ਨੂੰ।
ਟਾਈਮ ਇੰਨਾ ਕੀ ਹੋਣਾ, ਸ਼ਾਇਦ ਕੋਈ ਵੱਧ ਘੱਟ ਹੋਊ।
ਨਹੀਂ ਨਹੀਂ, ਵਿਖਾ ਦਿਓ ਟਾਈਮ।
ਗਿਆਰਾਂ ਨਹੀਂ ਵੱਜੇ ਜੀ ਹਨਾ,
ਹਾਂਜੀ,
ਦਸ ਵੱਜ ਕੇ ਚਾਲੀ ਮਿੰਟ ਹੋਏ।
ਦਸ ਵੱਜ ਕੇ ਸੱਜਣੋ ਚਾਲੀ ਮਿੰਟ ਵਾਕਿਆ ਹੋਏ ਨੇ ਹਨਾ।
ਉਹ ਹਿਸਾਬ ਨਾਲ ਵੀਰ ਜੀ ਆਪੋ
ਤੇ ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ, ਸ਼ਾਮਾਂ ਨੂੰ ਛੇ ਤੋਂ ਛੇ ਤਕਰੀਬਨ ਚਵਾਈ ਕਰਦੇ, ਕੋਈ ਸਾਢੇ ਪੰਜ, ਕੋਈ ਸਾਢੇ ਛੇ ਵਜੇ, ਤੇ ਅੰਦਾਜ਼ਾ ਲਾ ਲਿਓ ਹੋਰ ਕਿੰਨੇ ਕੁ ਬਣੀ ਹੈਗੀ।
ਹਾਂਜੀ ਹਾਂਜੀ
ਜਰਸੀ ਆ, ਕੱਦ ਬੁੱਤ ਵਾਲੀ ਆ, ਬਾਕੀ ਥੋੜਾ ਲੇਸ ਪਾਉਣਾ ਤੇ ਚਵਾਈ ਦਾ ਅੰਦਾਜ਼ਾ ਜ਼ਰੂਰ ਲਾ ਲਿਓ, ਬੇਨਤੀ ਤੁਹਾਨੂੰ, ਕਿਉਂਕਿ ਜਿਹੜੇ ਸੋਏ ਪਸ਼ੂ ਕਿ ਇੰਨਾ ਕੁ ਹੋਰ ਬਣ ਜਾਣਗੇ।
ਹਾਂ, ਥੋੜਾ ਜਿਹਾ ਰਸਮ। ਹਾਂਜੀ ਹਾਂਜੀ ਹਾਂਜੀ।
ਸਾ ਗਿਆਰਾਂ ਵੀ ਨਹੀਂ ਅਜੇ ਵੱਜੇ। ਤੇ ਰੇਟ ਬਾਈ ਜੀ ਦਾ ਕਿੰਨਾ ਕਰ ਦਈਏ?
ਰੇਟ ਵੀਰ ਜੀ ਇਹਦਾ ਲੈਣ ਦੇਣ ਇੱਕੋ ਗੱਲ ਹੀ ਆ,
ਹੂੰ
ਮੁੱਲ ਕਰਾ ਲਓ ਤੇਤੀ ਹਜ਼ਾਰ, ਚੌਂਤੀ ਹਜ਼ਾਰ, ਤੇ ਆਪਾਂ ਇਕੱਤੀ ਹਜ਼ਾਰ ਦੀ ਲੈਣ ਦੇਣ ਕਰ ਦਾਂਗੇ।
ਹਾਂ, ਤੀਹ ਕਰ ਦਈਏ,
ਚਲੋ ਤੀਹ ਦੀ ਦੇ ਦਾਂਗੇ।
ਦੇ ਦਿਓ।
ਹਾਂਜੀ, ਆਓ ਬੱਚਾ ਵਿਖਾ ਦਿਓ ਜੀ, ਆਓ ਬੱਚਾ ਜੀ।
ਲਓ ਸੱਜਣੋ, ਠੀਕ ਹੈ। ਆਓ ਸੱਜਣੋ, ਬੱਚਾ ਦਾ ਮਗਰ ਜਿਹੜਾ, ਠੀਕ ਹੈ ਜੀ। ਤੇ ਵੈੜ ਇਹ ਵੀ ਚੰਗੀ ਹੈ,
ਤੇ ਇਹਦੀਆਂ ਧਾਰਾਂ ਦੇ ਜਿਹਦੇ ਮਰਾ ਵਿਖਾ ਦਿੰਦੇ।
ਮਰਾ ਦਿਓ। ਲਓ ਜੀ।
ਇਹਦੇ ਭੂਰ ਛੱਟਾ ਕੋਈ ਨਹੀਂ ਗਾ, ਇੱਧਰ ਵੇਖ ਲਓ, ਇੱਧਰ ਵੇਖ ਲਓ।
ਹੂੰ ਠੀਕ ਹੈ।
ਹਾਂ ਹਾਂ, ਨਹੀਂ ਨਹੀਂ, ਭੂਰ ਛੱਟੇ ਦਾ ਪਤਾ ਲੱਗ ਜੂ ਨਾ।
ਅਜੇ ਪਸਮਾ ਹੀ ਨਹੀਂ ਹੈਗਾ ਤੇ ਧਾਰਾਂ ਕਿੰਨੀਆਂ ਕੁ ਬਾਈ ਜੀ ਨਿਕਲਣੀਆਂ, ਭੂਰ ਛੱਟਾ ਹੀ ਪਤਾ ਲੱਗਣਾ ਏ।
ਹਾਂਜੀ ਹਾਂਜੀ,
ਬਾਕੀ ਪਸਮਾ ਹੋਵੇ ਥਣਾਂ ਦੇ ਵਿੱਚ, ਪਸਮਿਆ ਹੋਵੇ ਡੰਗਰ ਫੇਰ ਅਜੇ ਤੇ ਦੋ ਤਿੰਨ ਘੰਟੇ ਉਸ ਹਿਸਾਬ ਨਾਲ ਚਵਾਈ ਦਾ ਆਇਆ ਹੁੰਦਾ, ਤੇ ਦੁੱਧ ਕਿੰਨਾ ਕੁ ਵਿਚਾਰੀ ਥੱਲੇ ਨਿਕਲ ਆਉਣਾ।
ਹਾਂ ਹਾਂ ਹਾਂ, ਭੂਰ ਛੱਟੇ ਦਾ ਲੱਗ ਜਾਂਦਾ ਨਾ ਪਤਾ ਦੂਰ ਨੂੰ ਆ ਸੱਜਣਾ ਦਾ।
ਠੀਕ ਆ, ਓਕੇ ਬਾਈ, ਰਹਿਣ ਦਿਓ।
ਆ ਵੇਖ ਲਓ, ਐ ਗੋਲ ਧਾਰ ਦਊ।
ਸੱਜਣੋ ਖਰੀਦਦਾਰੀ ਆਪਣੀ ਜ਼ਰੂਰ ਕਰਿਓ, ਤੁਹਾਡੇ ਮਨ ਨੂੰ ਲੱਗੂ ਰੇਟ ਬੜਾ ਜਾਇਜ਼ ਕੀਤਾ ਬਾਈ ਨੇ। ਸਤਿ ਸ੍ਰੀ ਅਕਾਲ।